ਹਾਂਜੀ ਪਿਆਰਿਓ, ਸਤਿ ਸ਼੍ਰੀ ਅਕਾਲ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਜੀ। ਉਮੀਦ ਕਰਦਾ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਿਆਰਿਓ, ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਮੈਂ ਜ਼ਰੂਰ ਬੇਨਤੀ ਕਰਨੀ ਚਾਹਾਂਗਾ, ਜਿੰਨੇ ਵੀ ਤੁਸੀਂ ਮੈਨੂੰ ਸੁਣਨ ਵਾਲੇ ਹੋ, ਦੇਖਣ ਵਾਲੇ ਹੋ ਜਾਂ YouTube ਤੇ ਜਿੰਨੇ ਵੀ ਫੋਲੋ ਕਰਦੇ ਹੋ, ਵਿਚਾਰ ਸੁਣਦੇ ਹੋ, ਬਹੁਤ ਸਾਰੇ ਵੀਰਾਂ ਦੇ ਕਮੈਂਟ ਆਉਂਦੇ ਨੇ ਕਿ ਵੀ ਰਿਪਲਾਈ ਕਮੈਂਟ ਦਾ ਜ਼ਰੂਰ ਕਰਿਆ ਕਰੋ। ਤੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਭਾਈ ਤੁਹਾਡੇ ਹਰ ਇੱਕ ਕਮੈਂਟ ਮੇਰੇ ਤੱਕ ਪਹੁੰਚਦੇ ਨੇ, ਪਰ ਥੋੜ੍ਹਾ ਜਿਹਾ ਕਈ ਵਾਰੀ ਕੰਮਕਾਰ ਵਿੱਚ ਬਿਜ਼ੀ ਹੋਣ ਕਰਕੇ ਨਹੀਂ ਜਵਾਬ ਦੇ ਹੁੰਦਾ, ਕਿਉਂਕਿ ਜਿੰਨਾ ਕੁ ਵੀ ਸਮਾਂ ਕੰਮਕਾਰ ਤੋਂ ਫ੍ਰੀ ਮਿਲਦਾ ਹੈ, ਕੋਸ਼ਿਸ਼ ਕਰਦੀ ਹੈ ਕਿ ਕੋਈ ਨਾ ਕੋਈ ਵੀਡੀਓ, ਕੋਈ ਨਾ ਕੋਈ ਵਿਚਾਰ ਸ਼ੂਟ ਕਰ ਲਈਏ। ਇਸ ਲਈ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਇਸ ਗੱਲ ਨੂੰ ਤੁਸੀਂ ਬਿਲਕੁਲ ਮਾਈਂਡ ਨਾ ਕਰਨਾ। ਇਹ ਤੁਹਾਡਾ ਹੀ ਪਿਆਰ ਹੈ, ਤੁਹਾਡੀਆਂ ਹੀ ਦੁਆਵਾਂ ਨੇ, ਤੁਹਾਡੀ ਬਲੈਸਿੰਗ ਹੈ, ਜਿਹੜਾ ਆਪਾਂ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚੋਂ ਵੀ ਟਾਈਮ ਕੱਢ ਕੇ ਕੋਈ ਨਾ ਕੋਈ ਕੋਸ਼ਿਸ਼ ਕਰਦੀ ਹੈ ਕਿ ਵਿਚਾਰ ਆਪ ਨਾਲ ਸਾਂਝੀ ਕਰਦੇ ਰਹੀਏ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਰੇ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਬਿਲਕੁਲ ਮਾਈਂਡ ਨਾ ਕਰਨਾ। ਮੈਂ ਦਿਲੋਂ ਤੁਹਾਡੇ ਕਮੈਂਟਾਂ ਦਾ ਸਤਿਕਾਰ ਕਰਦਾ, ਪਿਆਰ ਕਰਦਾ, ਜੀ ਆਇਆਂ ਨੂੰ ਆਖਦਾ ਹਾਂ ਜੀ, ਚਾਹੇ ਉਹ ਚੰਗੇ ਕਮੈਂਟ ਨੇ, ਚਾਹੇ ਕੁਝ ਮਾੜੇ ਵੀ ਆ ਜਾਂਦੇ ਨੇ। ਸੋ ਪਿਆਰਿਓ, ਅੱਜ ਜੋ ਮੈਂ ਵਿਚਾਰ ਕਰਨੀ ਚਾਹੁੰਦਾ, ਜਿਸ ਤਰ੍ਹਾਂ ਤੁਸੀਂ ਟਾਈਟਲ ਸੁਣ ਲਿਆ ਹੋਵੇਗਾ, ਦੇਖੋ ਜਦੋਂ ਵੀ ਆਪਾਂ ਕੋਈ ਵਿਚਾਰ ਸੰਸਾਰ ਦੇ ਅੱਗੇ ਰੱਖਦੇ ਹਾਂ ਜਾਂ ਆਪਣਾ ਖਿਆਲ ਰੱਖਦੇ ਹਾਂ, ਜਿੱਥੇ ਤੁਹਾਡੇ ਨਾਲ ਦਸ ਸਹਿਮਤ ਹੁੰਦੇ ਨੇ ਤੇ ਉੱਥੇ ਇੱਕ ਦੋ ਪਰਸਨ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਤੁਹਾਡੇ ਨਾਲ ਨਹੀਂ ਸਹਿਮਤ। ਇਹ ਸੁਭਾਵਿਕ ਹੈ, ਕਿਉਂਕਿ ਵਿਚਾਰ ਦੇ ਨਾਲ ਜ਼ਰੂਰੀ ਨਹੀਂ ਤੁਹਾਡੀ ਹਰ ਇੱਕ ਵਿਚਾਰ ਦੇ ਨਾਲ ਹਰ ਕੋਈ ਸਹਿਮਤ ਹੋਵੇ। ਬਹੁਤ ਸਾਰੇ ਲੋਕਾਂ ਨੇ ਜਿੱਥੇ ਚੰਗੇ ਕਮੈਂਟ ਕੀਤੇ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਮੈਂ ਦੋ ਚਾਰ ਵਿਚਾਰ ਪ੍ਰਤੀ ਵੀਡੀਓ ਪਾਈਆਂ ਸਤਿਗੁਰੂ ਰਵਿਦਾਸ ਮਹਾਰਾਜ ਪ੍ਰਤੀ, ਬਹੁਤ ਲੋਕਾਂ ਨੇ ਐਪਰੀਸ਼ੀਏਟ ਕੀਤਾ, ਪਿਆਰ ਵੀ ਦਿੱਤਾ, ਹੱਲਾਸ਼ੇਰੀ ਵੀ ਦਿੱਤੀ, ਹੌਸਲਾ ਵੀ ਦਿੱਤਾ, ਤੇ ਉੱਥੇ ਕਈਆਂ ਨੇ ਬੁਰਾ ਭਲਾ ਵੀ ਕਾਫੀ ਆਖਿਆ। ਮੈਨੂੰ ਕੋਈ ਗਲਤ ਬੋਲਦਾ ਹੈ, ਇਸ ਗੱਲ ਦਾ ਮੈਂ ਸ਼ਾਇਦ ਕਦੇ ਰਿਪਲਾਈ ਕਰਦਾ ਵੀ ਨਾ, ਨਾ ਹੀ ਕੋਈ ਨੋਟਿਸ ਕਰਦਾ। ਪਰ ਕੁਛ ਕੁ ਇੱਕ ਦੋ ਕਮੈਂਟ, ਦੋ ਚਾਰ ਕਮੈਂਟ ਮੈਂ ਇਸ ਤਰ੍ਹਾਂ ਦੇ ਨੋਟ ਕੀਤੇ ਜਿਨ੍ਹਾਂ ਪ੍ਰਤੀ ਮੈਂ ਇਹ ਮਹਿਸੂਸ ਕੀਤਾ ਕਿ ਇਹਨਾਂ ਦਾ ਜਵਾਬ ਦੇਣਾ ਜਾਂ ਇਹਨਾਂ ਨੂੰ ਕਲੀਅਰ ਕਰਨਾ ਥੋੜ੍ਹਾ ਜਿਹਾ ਜ਼ਰੂਰੀ ਬਣਦਾ ਹੈ। ਉਹ ਕਮੈਂਟ ਸਨ ਸਤਿਗੁਰੂ ਰਵਿਦਾਸ ਮਹਾਰਾਜ ਪ੍ਰਤੀ। ਹੁਣ ਬਹੁਤ ਸਾਰੇ ਸੱਜਣ ਕਮੈਂਟਾਂ ਵਿੱਚ ਇਹ ਇਹ ਆਖ ਰਹੇ ਨੇ, ਇੱਕ ਸੱਜਣ ਨੇ ਤੇ ਕਮੈਂਟ ਕੀਤਾ, ਕਹਿੰਦਾ ਕਿ ਪਿਆਰਿਆ, ਜੇਕਰ ਗੁਰੂ ਸਾਹਿਬਾਨ ਜਾਂ ਗੁਰੂ ਨਾਨਕ ਪਾਤਸ਼ਾਹ ਭਗਤ ਰਵਿਦਾਸ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਦਰਜ ਕਰਦੇ ਤਾਂ ਬ੍ਰਾਹਮਣਵਾਦ ਨੇ ਇਹਨਾਂ ਦੀ ਬਾਣੀ ਘੱਟੇ ਰੋਲ ਦੇਣੀ ਸੀ, ਲੱਭਿਆ ਵੀ ਨਹੀਂ ਸੀ ਲੱਭਣੀ। ਹੁਣ ਘੱਟਾ ਸ਼ਬਦ ਵਰਤਣਾ, ਘੱਟੇ ਰੋਲ ਦੇਣੀ ਸੀ, ਲੱਭਿਆ ਵੀ ਨਹੀਂ ਸੀ ਲੱਭਣੀ। ਪਿਆਰਿਓ, ਘੱਟਾ ਸ਼ਬਦ ਆਪਾਂ ਮਿੱਟੀ ਘੱਟੇ ਲਈ ਵਰਤਦੇ ਹੁੰਦੇ ਹਾਂ। ਮਿੱਟੀ ਘੱਟਾ ਭਾਵ ਧੂੜ, ਜਿੱਥੇ ਕੁਛ ਪਤਾ ਨਾ ਲੱਗੇ, ਧੁੰਦਲਾ ਹੋ ਜਾ ਸਾਰਾ ਕੁਛ। ਆਪਾਂ ਆਮ ਪੰਜਾਬੀ ਸ਼ਬਦ ਵਰਤਦੇ ਸੀ ਕਿ ਮਿੱਟੀ ਘੱਟਾ ਚੜ੍ਹਿਆ ਹੋਇਆ ਹੈ।
ਦੇਖੋ ਪਿਆਰਿਓ, ਘੱਟਾ ਸ਼ਬਦ ਗੁਰਬਾਣੀ ਪ੍ਰਤੀ ਵਰਤਣਾ ਇਹ ਕੋਈ ਬਹੁਤ ਚੰਗੀ ਅਕਲ ਦੀ ਨਿਸ਼ਾਨੀ ਨਹੀਂ ਹੈ। ਤੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਉਹਨਾਂ ਦੀ ਬਾਣੀ ਲਈ ਸ਼ਬਦ ਵਰਤਣਾ ਘੱਟੇ ਘੱਟੇ ਰੋਲ ਦੇਣੀ ਸੀ, ਇਹ ਕੋਈ ਸ਼ੋਭਾ ਨਹੀਂ ਦਿੰਦਾ। ਇਹ ਕੋਈ ਅਸੀਂ ਆਪਣੀ ਬਹੁਤ ਸਮਝ ਦਾ ਪ੍ਰਦਰਸ਼ਨ ਨਹੀਂ ਕਰ ਰਹੇ, ਅਸੀਂ ਆਪਣੀ ਬੇਅਕਲੀ ਦਾ ਹੀ ਪ੍ਰਦਰਸ਼ਨ ਕਰ ਰਹੇ ਹਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ, ਇਸ ਤਰ੍ਹਾਂ ਦੇ ਲਫ਼ਜ਼ ਵਰਤ ਕੇ। ਜਿੱਥੋਂ ਤੱਕ ਇਹ ਇਸ ਗੱਲ ਦਾ ਸਵਾਲ ਹੈ, ਜਿਹੜੇ ਬਹੁਤ ਸੱਜਣ ਕਈ ਵਾਰੀ ਇਹ ਕਹਿੰਦੇ ਨੇ ਕਿ ਜੇਕਰ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਦਰਜ ਹੁੰਦੀ ਤਾਂ ਪਤਾ ਨਹੀਂ ਸੀ ਲੱਗਣਾ। ਪਹਿਲੀ ਗੱਲ ਤੇ ਮੈਂ ਇਹ ਕਲੀਅਰ ਕਰ ਦਿਆਂ ਕਿ ਜਿਹੜਾ ਜੇ ਸ਼ਬਦ ਹੈ ਇਹ ਆਪਾਂ ਨਹੀਂ ਵਰਤ ਸਕਦੇ, ਕਿਉਂਕਿ ਉਹ ਸਮਾਂ ਲੰਘ ਚੁੱਕਾ ਹੈ। ਇਹ ਤੇ ਸਿਰਫ ਅਸੀਂ ਆਪਣੇ ਥਾਟ, ਆਪਣੀ ਖਿਆਲ, ਆਪਣੀ ਜੋ ਸੋਚ ਹੈ ਉਹ ਅੱਗੇ ਰੱਖ ਰਹੇ ਹਾਂ ਜੇ ਸ਼ਬਦ ਲਾ ਕੇ, ਕਿਉਂਕਿ ਉਹਨਾਂ ਮਹਾਂਪੁਰਸ਼ਾਂ ਨੂੰ ਤੇ ਪਤਾ ਸੀ ਕਿ ਸਾਡਾ ਕੀ ਮਕਸਦ ਹੈ, ਕੀ ਟਾਰਗੇਟ ਹੈ, ਅਸੀਂ ਕਿੱਥੇ ਚੱਲੇ ਜਾ ਰਹੇ ਹਾਂ ਤੇ ਸਾਡੇ ਇਸ ਜੋ ਮਿਸ਼ਨ ਹੈ, ਸਾਡੀ ਕ੍ਰਾਂਤੀ ਹੈ, ਇਹ ਕਿੱਥੇ ਜਾ ਕੇ ਅਸੀਂ ਇਹਨੂੰ ਕਿਹੜਾ ਰੂਪ ਦੇਣਾ ਹੈ, ਉਹਨਾਂ ਨੂੰ ਤਾਂ ਸਾਰਾ ਪਤਾ ਸੀ। ਹੁਣ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਜਾਂ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਲਿਖਣ ਵੇਲੇ ਪੰਜਾਬੀ ਭਾਸ਼ਾ, ਗੁਰਮੁਖੀ ਜਿਹਨੂੰ ਆਪਾਂ ਕਹਿੰਦੇ ਹਾਂ, ਗੁਰਮੁਖੀ ਭਾਸ਼ਾ ਵਰਤੀ, ਗੁਰਮੁਖੀ ਭਾਸ਼ਾ ਵਿੱਚ ਬਾਣੀ ਲਿਖੀ ਜਾਂ ਜਾਂ ਗੁਰੂ ਸਾਹਿਬਾਨਾਂ ਨੇ ਇਹ ਭਾਸ਼ਾ ਅਡਾਪਟ ਕੀਤੀ, ਗੁਰਮੁਖੀ ਭਾਸ਼ਾ, ਪੰਜਾਬੀ ਭਾਸ਼ਾ, ਤਾਂ ਇਹਦੇ ਪਿੱਛੇ ਕੋਈ ਛੋਟਾ ਮੋਟਾ ਕਾਰਨ ਨਹੀਂ ਹੈ। ਜਿਹੜੀ ਭਾਸ਼ਾ ਪਿੱਛੋਂ ਸਤਿਗੁਰ ਰਵਿਦਾਸ, ਸਤਿਗੁਰ ਕਬੀਰ ਜੀ, ਬਾਬਾ ਫਰੀਦ ਜੀ, ਇਹਨਾਂ ਮਹਾਂਪੁਰਸ਼ਾਂ ਪਾਸੋਂ ਚੱਲੀ ਆ ਰਹੀ ਹੈ, ਉਹੀ ਗੁਰਮਤਿ ਨੇ ਪ੍ਰਵਾਨ ਕੀਤੀ, ਤਾਂ ਇਹ ਇਸ ਨੂੰ ਤੁਸੀਂ ਅਣਗੌਲਿਆ ਕਰ ਦੋਗੇ ਕਿ ਇਹ ਕਿਉਂ, ਇਹ ਏਡੀ ਵੱਡੀ ਚੀਜ਼, ਕਿਉਂਕਿ ਕਿਸੇ ਭਾਸ਼ਾ ਨੂੰ ਐਕਸੈਪਟ ਕਰਨਾ, ਉਸ ਭਾਸ਼ਾ ਦੇ ਵਿੱਚ ਆਪਣਾ ਗ੍ਰੰਥ ਲਿਖਣਾ, ਆਪਣੀ ਬਾਣੀ ਲਿਖਣੀ, ਇਸੇ ਚੀਜ਼ ਤੋਂ ਬਹੁਤ ਵੱਡਾ ਵੈਸੇ ਸਮਝ ਤੇ ਇਸ਼ਾਰਾ ਮਿਲ ਜਾਂਦਾ ਸੀ ਕਿ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜਾਂ ਸਿੱਖੀ ਦਾ ਜੋ ਮਾਰਗ ਹੈ ਜਾਂ ਰਸਤਾ ਹੈ, ਤਾਂ ਇਹਦੇ ਪਿੱਛੇ ਸੋਚ ਕਿਹੜੀ ਕੰਮ ਕਰ ਰਹੀ ਹੈ, ਕੀ ਟਾਰਗੇਟ ਹੈ। ਤੇ ਦੂਸਰੀ ਗੱਲ ਜਿਹੜਾ ਆਪਾਂ ਕਹਿੰਦੇ ਹਾਂ, ਤੇ ਦੂਜਾ ਪਿਆਰਿਓ ਜਿਹੜਾ ਆਪਾਂ ਇਹ ਗੱਲ ਕਹਿ ਦਿੰਦੇ ਹਾਂ ਕਿ ਜੇ ਨਾ ਬਾਣੀ ਦਰਜ ਹੁੰਦੀ ਤੇ ਪਤਾ ਨਹੀਂ ਸੀ ਲੱਗਣਾ। ਮੈਨੂੰ ਪਿਆਰਿਓ ਇੱਕ ਦੱਸੋ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਬਹੁਤ ਬਾਅਦ ਵਿੱਚ ਰਚਨਾ ਹੋਈ ਹੈ, ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੀ ਰਚਨਾ ਤੇ ਬਹੁਤ ਬਾਅਦ ਵਿੱਚ ਹੋਈ ਹੈ, ਪਰ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਜ਼ਿਕਰ ਤਾਂ ਪਹਿਲਾਂ ਵੀ ਗ੍ਰੰਥਾਂ ਵਿੱਚ ਆਉਂਦਾ ਹੈ। ਉਹਨਾਂ ਦੀ ਪਰਮ ਸ਼ਿਸ਼, ਪਰਮ ਸੇਵਕ ਮੀਰਾਬਾਈ, ਉਹਨਾਂ ਦੇ ਗ੍ਰੰਥਾਂ ਵਿੱਚ ਆਉਂਦਾ, ਉਹਨਾਂ ਦੀ ਬਾਣੀ ਚ ਆਉਂਦਾ ਹੈ। ਭਗਤਮਾਲ ਗ੍ਰੰਥ ਹੈ, ਉਹਨਾਂ ਦੇ ਵਿੱਚ ਆਉਂਦਾ ਹੈ। ਹੋਰ ਵੀ ਇਹੋ ਜਿਹੇ ਗ੍ਰੰਥ ਮਿਲ ਜਾਣਗੇ ਜਿਨ੍ਹਾਂ ਦੇ ਵਿੱਚ ਸਤਿਗੁਰਾਂ ਦਾ ਜ਼ਿਕਰ ਆਉਂਦਾ ਹੈ। ਤੇ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਪਤਾ ਨਹੀਂ ਸੀ ਲੱਗਣਾ, ਜੇ ਬਾਣੀ ਨਾ ਦਰਜ ਹੁੰਦੀ। ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਤੁਸੀਂ ਕਦੇ ਪੜ੍ਹੋ, ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਬਾਣੀ ਦਾ ਇੱਕ ਬੜਾ ਹੀ ਮਹਾਨ ਵਾਕ ਹੈ। ਕਹਿੰਦੇ ਨੇ ਕਿ ਅਨਕ ਜਤਨ ਕਰ ਰਾਖਿਆ ਰਤਨ ਨਾ ਛਪੈ ਛਪਾਇਆ, ਰਤਨ ਨਾ ਛਪੈ ਛਪਾਇਆ। ਵੀ ਜਿਹੜਾ ਰਤਨ ਹੈ ਉਹ ਕਦੇ ਛੁਪਿਆ ਨਹੀਂ ਰਹਿੰਦਾ, ਚਾਹੇ ਜਿੰਨੇ ਮਰਜ਼ੀ ਤੁਸੀਂ ਯਤਨ ਉਹਨੂੰ ਲੁਕਾਉਣ ਦੇ ਕਰ ਲਓ। ਤੇ ਜਿਹੜੇ ਸਤਿਗੁਰ ਰਵਿਦਾਸ ਮਹਾਰਾਜ ਉਸ ਨਿਰੰਕਾਰ ਦੇ ਸਾਕਾਰ ਰੂਪ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਉਹ ਜਗਤ ਵਿੱਚ ਪ੍ਰਗਟ ਹੋਣ ਤੋਂ ਅਲੋਪ ਰਹਿ ਜਾਂਦੇ, ਉਹਨਾਂ ਦਾ ਨਾਂ ਪਤਾ ਲੱਗਦਾ। ਬਾਣੀ ਆਖ ਰਹੀ ਹੈ ਕਿ ਰਤਨ ਨਾ ਛਪੈ ਛਪਾਇਆ। ਸਤਿਗੁਰ ਕਬੀਰ ਜੀ, ਸਤਿਗੁਰ ਰਵਿਦਾਸ ਜੀ ਇਹ ਤੇ ਮਹਾਨ ਰਤਨ ਨੇ, ਇਸ ਭਾਰਤ ਦੇ ਇਤਿਹਾਸ ਵਿੱਚ ਧਰੂ ਤਾਰੇ ਵਾਂਗੂ ਨੇ, ਇਹ ਕਿਸ ਤਰ੍ਹਾਂ ਛਿਪੇ ਰਹਿ ਜਾਂਦੇ? ਇਹ ਗੱਲਾਂ ਕਰਕੇ ਤਾਂ ਅਸੀਂ ਆਪਣੀ ਇੱਕ ਗੱਲ ਵੀ ਛੋਟੀ ਸੋਚ ਨੂੰ ਅੱਗੇ ਰੱਖ ਰਹੇ ਹਾਂ। ਹੁਣ ਜਿਨ੍ਹਾਂ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ, ਕੀ ਉਹਨਾਂ ਨੂੰ ਇਤਿਹਾਸ ਵਿੱਚ ਨਹੀਂ ਜਾਣਿਆ ਜਾਂਦਾ? ਆਪਾਂ ਭਗਵਾਨ ਬਾਲਮੀਕ ਜੀ ਦੀ ਗੱਲ ਕਰ ਲਈਏ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ, ਕੀ ਉਹਨਾਂ ਨੂੰ ਸਮਾਜ ਨਹੀਂ ਜਾਣਦਾ? ਮੀਰਾਬਾਈ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ, ਕੀ ਮੀਰਾਬਾਈ ਨੂੰ ਸਮਾਜ ਨਹੀਂ ਜਾਣਦਾ? ਬਾਬਾ ਬੁੱਲੇ ਸ਼ਾਹ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ, ਕੀ ਬੁੱਲੇ ਸ਼ਾਹ ਨੂੰ ਸਮਾਜ ਨਹੀਂ ਜਾਣਦਾ? ਵਾਰਿਸ ਸ਼ਾਹ ਨੂੰ ਸਮਾਜ ਨਹੀਂ ਜਾਣਦਾ? ਹੋਰ ਇਹੋ ਜਿਹੇ ਬਹੁਤ ਮਹਾਪੁਰਸ਼ ਨੇ, ਸੰਤ ਨੇ, ਭਗਤ ਜਨ ਨੇ, ਬ੍ਰਹਮ ਗਿਆਨੀ ਨੇ, ਅਵਤਾਰ ਨੇ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ, ਪਰ ਸਮਾਜ ਜਾਣਦਾ ਹੈ। ਇਸ ਲਈ ਇਹ ਗੱਲ ਕਰਨੀ ਕਿ ਜੇ ਬਾਣੀ ਨਾ ਲਿਖਦੇ, ਪਹਿਲੀ ਗੱਲ ਤੇ ਜੇ ਲਫ਼ਜ਼ ਆਪਾਂ ਵਰਤ ਹੀ ਨਹੀਂ ਸਕਦੇ, ਉਹ ਤਾਂ ਸਮਾਂ ਲੰਘ ਚੁੱਕਾ ਹੈ। ਮੈਂ ਪਹਿਲਾਂ ਵੀ ਬਹੁਤ ਵਾਰੀ ਇਹ ਕਲੀਅਰ ਕੀਤਾ ਹੈ ਕਿ ਜਿਹੜੀ ਇਹ ਕ੍ਰਾਂਤੀ ਚੱਲੀ ਸੀ, ਜਿਹੜੀ ਇੱਕ ਸੋਚ ਗੁਰੂ ਨਾਨਕ ਪਾਤਸ਼ਾਹ ਨੇ ਲੈ ਕੇ ਚੱਲੇ ਗੁਰੂ ਨਾਨਕ ਪਾਤਸ਼ਾਹ, ਉਹ ਸੋਚ ਪਿੱਛੋਂ ਚੱਲੀ ਆ ਰਹੀ ਹੈ। ਸਤਿਗੁਰੂ ਨਾਮਦੇਵ, ਸਤਿਗੁਰੂ ਕਬੀਰ, ਸਤਿਗੁਰੂ ਰਵਿਦਾਸ ਜੀ, ਇਹ ਉਹਨਾਂ ਦੀ ਚਲਾਈ ਹੋਈ ਲਹਿਰ ਹੈ ਜਿਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਅੱਗੇ ਲੈ ਕੇ ਆਂਦਾ। ਹੁਣ ਪਤਾ ਨਹੀਂ ਕਿਉਂ ਅਸੀਂ ਕਿਸੇ ਨੂੰ ਛੋਟਾ ਵੱਡਾ ਸਾਬਤ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਤਾਂ ਜਿੰਨਾ ਸਤਿਕਾਰ ਗੁਰੂ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦਾ ਕਰਦੇ ਹਾਂ, ਉਨਾ ਸਤਿਕਾਰ ਗੁਰੂ ਨਾਨਕ ਪਾਤਸ਼ਾਹ ਬਾਕੀ ਪਾਤਸ਼ਾਹੀਆਂ ਦਾ ਕਰਦੇ ਹਾਂ। ਪਰ ਜਿਹੜੇ ਇਦਾਂ ਦੇ ਕਮੈਂਟ ਕਰਦੇ ਨੇ ਕਿ ਘੱਟੇ ਰੋਲ ਦੇਣੀ ਸੀ ਬਾਣੀ ਜੇ ਨਾ ਲਿਖਦੇ, ਇੱਥੋਂ ਪਤਾ ਲੱਗਦਾ ਕਿ ਤੁਹਾਡੇ ਅੰਦਰ ਭਾਈ ਕਿੰਨੀ ਜ਼ਹਿਰ ਭਰੀ ਪਈ ਹੈ। ਤੁਸੀਂ ਸਿਰਫ ਉੱਪਰ ਉੱਪਰੋਂ ਲਿਖਦੇ ਹੋ ਕਿ ਅਸੀਂ ਭਗਤ ਸਾਹਿਬਾਨਾਂ ਦਾ ਸਤਿਕਾਰ ਕਰਦੇ ਹਾਂ, ਪਰ ਅੰਦਰ ਤੁਹਾਡੇ ਇਸ ਤਰ੍ਹਾਂ ਦੀ ਜ਼ਹਿਰ ਭਰੀ ਹੋਈ ਹੈ ਕਿ ਬਾਣੀ ਘੱਟੇ ਰੋਲ ਦੇਣੀ ਸੀ। ਜੇਕਰ ਤੁਸੀਂ ਥੋੜਾ ਵਾਲਾ ਇਤਿਹਾਸ ਨੂੰ ਪੜ੍ਹੋ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋ, ਤੁਹਾਨੂੰ ਆਪਣੇ ਆਪ ਕਲੀਅਰ ਹੋ ਜਾਏਗਾ, ਆਪਣੇ ਆਪ ਕਲੀਅਰ ਹੋ ਜਾਏਗਾ ਕਿ ਇਹ ਸਾਰੀ ਇਹ ਸਾਰੀ ਜਿਹੜੀ ਇੱਕ ਲੜੀ ਹੈ, ਇੱਕ ਮਾਲਾ ਹੈ, ਕਿਸ ਤਰ੍ਹਾਂ ਪਰੋਈ ਜਾ ਰਹੀ ਹੈ, ਕਿਸ ਤਰ੍ਹਾਂ ਇਹ ਮਣਕੇ ਦੇ ਨਾਲ ਮਣਕਾ ਜੁੜ ਰਿਹਾ ਹੈ।
ਉਹਨਾਂ ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਨੀ ਇਹ ਐਵੇਂ ਨਹੀਂ ਸੀ, ਇਹਦੇ ਪਿੱਛੇ ਬਹੁਤ ਵੱਡਾ ਮਕਸਦ ਸੀ। ਇੱਕ ਪੂਰੀ ਮਾਲਾ ਦੇ ਮਣਕੇ ਨੇ ਇਹ। ਇੱਕ ਵੀਰ ਨੇ ਪਿਆਰੇ ਹੋਰ ਕਮੈਂਟ ਕੀਤਾ ਹੈ, ਮੈਂ ਰੀਡ ਕੀਤਾ, ਕਹਿੰਦਾ ਕਿ ਮੂਰਖਾ ਕਦੇ ਗੁਰੂ ਨਾਨਕ ਦੇਵ ਦੇ ਗੁਣ ਵੀ ਗਾ ਲਿਆ ਕਰ, ਜਿਨ੍ਹਾਂ ਨੇ ਭਗਤ ਰਵਿਦਾਸ ਜੀ ਨੂੰ ਬ੍ਰਹਮੰਡੀ ਸਟੇਜ ਤੇ ਲੈ ਕੇ ਆਂਦਾ। ਇਹ ਮੈਨੂੰ ਵੈਸੇ ਸਮਝ ਨਹੀਂ ਲੱਗੀ ਵੀ ਬ੍ਰਹਮੰਡੀ ਸਟੇਜ ਤੇ ਲੈ ਕੇ ਆਂਦਾ ਇਹ ਕਿਸ ਤਰੀਕੇ ਨਾਲ ਉਹ ਕਹਿ ਰਹੇ ਨੇ ਜਾਂ ਕਿਸ ਚੀਜ਼ ਨੂੰ ਕਹਿ ਰਹੇ ਨੇ। ਮੈਂ ਗੁਰੂ ਨਾਨਕ ਪਾਤਸ਼ਾਹ ਨੇ ਭਗਤ ਰਵਿਦਾਸ ਜੀ ਨੂੰ ਬ੍ਰਹਮੰਡੀ ਸਟੇਜ ਤੇ ਲੈ ਕੇ ਆਂਦਾ, ਕਿਹੜੀ ਬ੍ਰਹਮੰਡੀ ਸਟੇਜ ਦੀ ਉਹ ਗੱਲ ਕਰ ਰਹੇ ਨੇ? ਜੇ ਤੇ ਥੋੜ੍ਹਾ ਜਿਹਾ ਕਲੀਅਰ ਕਰ ਦੇ ਤਾਂ ਮੈਨੂੰ ਜ਼ਿਆਦਾ ਪਤਾ ਲੱਗਦਾ, ਪਰ ਜਿੱਥੇ ਕੁ ਤੱਕ ਉਹ ਜਿਸ ਨਜ਼ਰੀਏ ਨਾਲ ਜਾਂ ਜਿਸ ਲਹਿਜ਼ੇ ਨਾਲ ਉਹਦਾ ਕਮੈਂਟ ਕਰਨ ਦਾ ਤਰੀਕਾ ਸੀ ਉਹ ਮੈਂ ਸਮਝ ਗਿਆ ਕੀ ਕਹਿਣਾ ਚਾਹੁੰਦੇ ਨੇ। ਉਸ ਵੀਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪਿਆਰਿਆ, ਗੁਰੂ ਰਵਿਦਾਸ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੇ ਨਾਲੋਂ ਕਾਫੀ ਸਮਾਂ ਪਹਿਲਾਂ ਹੋਏ ਨੇ। ਜਦੋਂ ਤੱਕ ਗੁਰੂ ਨਾਨਕ ਪਾਤਸ਼ਾਹ ਆਪਣੀਆਂ ਉਦਾਸੀਆਂ ਸ਼ੁਰੂ ਕਰਦੇ ਨੇ, ਉਦੋਂ ਤੱਕ ਸਤਿਗੁਰੂ ਰਵਿਦਾਸ ਮਹਾਰਾਜ ਜਾਂ ਸਤਿਗੁਰੂ ਕਬੀਰ ਜੀ ਇਹਨਾਂ ਦੇ ਨਾਮ ਦਾ ਡੰਕਾ ਪੂਰੇ ਸੰਸਾਰ ਵਿੱਚ ਵੱਜ ਚੁੱਕਾ ਸੀ। ਪਤਾ ਸੀ ਕਿ ਕੋਈ ਇਹੋ ਜਿਹੇ ਸੰਤ ਮਹਾਂਪੁਰਸ਼ ਬ੍ਰਹਮ ਗਿਆਨੀ ਹਨ ਜਿਹੜੇ ਉਸ ਪਰਿਪੂਰਨ ਪਰਮਾਤਮਾ ਵਿੱਚ ਅਭੇਦ ਹਨ, ਜਿਹੜੇ ਪੂਰਾ ਡਟ ਕੇ ਜਾਤ ਪਾਤ ਦਾ ਵਿਰੋਧ ਕਰਦੇ ਨੇ, ਖੰਡਨ ਕਰਦੇ ਨੇ, ਇੱਕ ਕ੍ਰਾਂਤੀਕਾਰੀ ਲਹਿਰ ਲੈ ਕੇ ਚੱਲੇ ਹੋਏ ਨੇ। ਇਸ ਗੱਲ ਦਾ ਪ੍ਰਚਾਰ ਸਾਰੀ ਦੁਨੀਆ 'ਚ ਹੋ ਚੁੱਕਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਵੀ ਜਿੱਥੇ ਆਪਣੀ ਬਾਣੀ ਗਾਇਨ ਕਰਿਆ ਕਰਦੇ ਸਨ, ਇਹਨਾਂ ਮਹਾਂਪੁਰਸ਼ਾਂ ਦੀ ਬਾਣੀ ਦਾ ਵੀ ਗਾਇਨ ਕਰਿਆ ਕਰਦੇ ਸਨ। ਉਹ ਤੇ ਪਹਿਲਾਂ ਹੀ ਜਿਸ ਤਰ੍ਹਾਂ ਸਤਿਗੁਰ ਆਖਦੇ ਨੇ ਕਿ ਆਪ ਮੁਕਤ ਮੁਕਤ ਕਰੈ ਸੰਸਾਰ, ਉਹ ਤੇ ਮੁਕਤ ਸਨ, ਸਿਰਫ ਸੰਸਾਰ ਨੂੰ ਮੁਕਤ, ਮੁਕਤ ਵੀ ਕਿੱਥੋਂ? ਇਹ ਜਿਹੜਾ ਬ੍ਰਾਹਮਣ ਦਾ ਬਣਾਇਆ ਹੋਇਆ ਜੰਜਾਲ ਸੀ ਇਹਦੇ ਤੋਂ ਮੁਕਤ ਕਰਨ ਆਏ ਸਨ। ਇਹ ਜਾਤ ਪਾਤ ਦਾ ਕਹਿ ਲਈਏ, ਵਰਨ ਵਿਵਸਥਾ ਦਾ ਕਹਿ ਲਈਏ, ਇਸ ਜੰਜਾਲ ਤੋਂ ਮੁਕਤ ਕਰਨ ਲਈ ਸਾਨੂੰ ਆਏ ਸਨ। ਹੋਰ ਮੈਨੂੰ ਕਮੈਂਟ ਕੀਤਾ ਕਿਸੇ ਨੇ, ਮੇਰੇ WhatsApp ਤੇ ਸੈਂਡ ਕੀਤਾ, ਬਹੁਤ ਲੰਮਾ ਚੌੜਾ ਕਮੈਂਟ ਸੀ। ਉਹਦੇ ਵਿੱਚ ਉਹ ਉਸ ਵੀਰ ਨੇ ਇੱਕ ਗੱਲ ਲਿਖੀ, ਕਹਿੰਦਾ ਕਿ ਤੁਸੀਂ ਭਗਤ ਸਹਿਬਾਨਾਂ ਨੂੰ ਗੁਰੂ ਸਹਿਬਾਨਾਂ ਦੇ ਨਾਲ ਬਰਾਬਰੀ ਨਹੀਂ ਕਰ ਸਕਦੇ, ਭਗਤਾਂ ਨੇ ਭਗਤ ਹੀ ਰਹਿਣਾ ਹੈ। ਭਗਤ ਸਹਿਬਾਨਾਂ ਦੀ ਗੁਰੂ ਸਹਿਬਾਨਾਂ ਨਾਲ ਬਰਾਬਰੀ ਨਹੀਂ ਕਰਦੇ ਕਰ ਸਕਦੇ, ਭਗਤਾਂ ਨੇ ਭਗਤ ਹੀ ਰਹਿਣਾ ਹੈ। ਤੁਸੀਂ ਇਸ ਤਰ੍ਹਾਂ ਕਰਕੇ ਉਹਨਾਂ ਦੀ ਬਾਣੀ ਦੀ ਬੇਅਦਬੀ ਕਰ ਰਹੇ ਹੋ ਜਾਂ ਉਹਨਾਂ ਦੀ ਬੇਅਦਬੀ ਕਰ ਰਹੇ ਹੋ। ਹੈਰਾਨ ਹੁੰਦਾ ਮੈਂ ਕਿ ਕਿਹੋ ਕਿਹੋ ਜਿਹੀ ਸੋਚ ਦੇ ਮਾਲਕ ਲੋਕੀ ਬੈਠੇ ਨੇ। ਵੀਰਿਆ, ਇਹ ਤੁਹਾਡੇ ਕਮੈਂਟਾਂ ਤੋਂ ਇਹ ਕਲੀਅਰ ਹੋ ਜਾਂਦਾ ਹੈ ਕਿ ਅਸੀਂ ਤਾਂ ਇੱਕ ਨਜ਼ਰ ਦੇ ਨਾਲ ਸਭ ਨੂੰ ਦੇਖਦੇ ਹਾਂ, ਪਰ ਤੁਹਾਡੀ ਇੱਕ ਨਜ਼ਰ ਨਹੀਂ ਹੈ। ਪਰ ਤੁਹਾਡੇ ਕਮੈਂਟਾਂ ਤੋਂ ਪਤਾ ਲੱਗਦਾ ਕਿ ਫਰਕ ਤੁਹਾਡੀ ਸੋਚ ਵਿੱਚ ਹੈ, ਫਰਕ ਤੁਸੀਂ ਰੱਖਦੇ ਹੋ।
ਕਿਉਂਕਿ ਸਾਡੇ ਤਾਂ ਕਿਸੇ ਗੱਲ ਵਿੱਚ ਇਹ ਇਹ ਹੈ ਹੀ ਨਹੀਂ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਅਸੀਂ ਛੋਟਾ ਸਾਬਤ ਕਰਦੇ ਹਾਂ ਜਾਂ ਗੁਰੂ ਰਵਿਦਾਸ ਜੀ ਨੂੰ ਵੱਡਾ ਕਰਦੇ ਹਾਂ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਉਹਨਾਂ ਦੀ ਅਵਸਥਾ ਤੇ ਭਾਈ ਇਹੋ ਜਿਹੀ ਹੈ, ਅਬ ਤੋਂ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭੈ ਹੈ ਕੋਈ ਨਾ ਸਕੇ ਪਛਾਨੀ। ਹੁਣ ਜਦ ਉਸ ਪਰਿਪੂਰਨ ਪਰਮਾਤਮਾ ਦੇ ਸਿੰਘਾਸਨ ਤੇ ਸਾਰੇ ਬਿਰਾਜਮਾਨ ਹੋ ਗਏ ਨੇ, ਤੇ ਫਿਰ ਕੌਣ ਛੋਟਾ ਕੌਣ ਵੱਡਾ? ਅਸੀਂ ਤਾਂ ਕਹਿੰਦੇ ਕਿ ਸਾਰਿਆਂ ਨੂੰ ਇੱਕ ਨਜ਼ਰੀਏ ਨਾਲ ਦੇਖੋ। ਜਿਹੜੀਆਂ ਇਹ ਗੱਲਾਂ ਕਰ ਰਹੀਆਂ ਕਿ ਭਗਤਾਂ ਦੀ ਤੁਸੀਂ ਗੁਰੂ ਸਾਹਿਬਾਨਾਂ ਨਾਲ ਬਰਾਬਰੀ ਨਹੀਂ ਕਰ ਸਕਦੇ, ਭਗਤਾਂ ਨੇ ਭਗਤ ਹੀ ਰਹਿਣਾ ਹੈ, ਇਹ ਤੇ ਵੈਸੇ ਤੁਸੀਂ ਆਪਣੀ ਇੱਕ ਨਫ਼ਰਤ ਭਰੀ ਸੋਚ ਦਾ ਮੁਜ਼ਾਹਰਾ ਕਰ ਰਹੇ ਹੋ, ਹੋਰ ਕੁਝ ਨਹੀਂ। ਬਾਣੀ ਲਿਖਣੀ ਜਾਂ ਬਾਣੀ ਇਕੱਠੀ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਨੀ, ਪਿਆਰਿਓ, ਇਹ ਤੇ ਉਹਨਾਂ ਦਾ ਟਾਰਗੇਟ, ਇਹ ਤੇ ਉਹਨਾਂ ਦਾ ਮਿਸ਼ਨ ਸੀ। ਇਹੀ ਤੇ ਸਾਰੇ ਮਹਾਪੁਰਸ਼ਾਂ ਦਾ ਮਿਸ਼ਨ ਸੀ ਜਿਹਨੇ ਆਪਣਾ ਮਿਸ਼ਨ ਪੂਰਨ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ। ਤੁਸੀਂ ਇਹ ਗੱਲਾਂ ਕਰ ਰਹੇ ਹੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਨਾ ਕਰਦੇ ਤੇ ਪਤਾ ਨਹੀਂ ਸੀ ਲੱਗਣਾ। ਤੁਸੀਂ ਇਹ ਕਿਉਂ ਨਹੀਂ ਸੋਚ ਰਹੇ ਵੀ ਜਿਨ੍ਹਾਂ ਕਾਰਨਾਂ ਲਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਕੀਤੀ ਹੈ, ਵੱਖ-ਵੱਖ ਮਹਾਪੁਰਸ਼ਾਂ ਨੂੰ ਇਕੱਠੇ ਕਰਕੇ, ਵੱਖ-ਵੱਖ ਬ੍ਰਾਹਮਣ ਦੀਆਂ ਬਣਾਈਆਂ ਹੋਈਆਂ ਜਾਤਾਂ ਜਿਨ੍ਹਾਂ ਨੂੰ ਕਹਿੰਦੇ ਸਨ, ਵੱਖ-ਵੱਖ ਜਾਤਾਂ ਦੇ ਵਿੱਚੋਂ ਇਕੱਠੇ ਕਰਕੇ ਜੇ ਇੱਕ ਪਲਾਟ ਪਲੇਟਫਾਰਮ ਤੇ ਇਕੱਠੇ ਕੀਤਾ ਹੈ ਤਾਂ ਉਹਦਾ ਕੋਈ ਰੀਜਨ ਸੀ, ਉਸ ਗੱਲ ਵੱਲ ਕਿਉਂ ਨਹੀਂ ਵਧਦੇ ਤੁਸੀਂ? ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਬਜਾਏ ਕਿ ਬਾਣੀ ਨਾ ਲਿਖਦੇ ਤਾਂ ਘੱਟੇ ਰੁਲ ਜਾਣੀ ਸੀ ਜਾਂ ਆਹ ਹੋ ਜਾਣਾ ਸੀ, ਆਹ ਹੋ ਜਾਣਾ ਸੀ, ਇਹਨਾਂ ਗੱਲਾਂ ਦੀ ਬਜਾਏ ਇਹਨਾਂ ਗੱਲਾਂ ਵੱਲ ਧਿਆਨ ਦਈਏ ਕਿ ਜੇ ਇਕੱਠੇ ਕੀਤੇ ਨੇ ਤਾਂ ਇਹਦਾ ਮਕਸਦ ਕੀ ਸੀ, ਇਹ ਕਿਉਂ ਕੀਤੇ ਨੇ, ਇਹਨਾਂ ਗੱਲਾਂ ਵੱਲ ਜਾਈਏ ਆਪਾਂ। ਬਾਕੀ ਮੈਂ ਵੀਰ ਨੂੰ ਦੱਸਣਾ ਚਾਹੁੰਦਾ, ਅਸੀਂ ਤੇ ਗੁਣਗਾਨ ਰੋਜ਼ ਕਰੀਦੇ ਨੇ, ਸਾਨੂੰ ਕਿਸੇ ਕੋਲੋਂ ਸਰਟੀਫਿਕੇਟ ਲੈਣ ਦੀ ਥੋੜ੍ਹੀ ਲੋੜ ਹੈ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਣਗਾਨ ਕਰਦੇ ਹਾਂ ਜਾਂ ਨਹੀਂ ਕਰਦੇ। ਅਸੀਂ ਤਾਂ ਦਿਨ ਰਾਤ ਕਰਦੇ ਹਾਂ। ਗੁਣਗਾਨ ਕਰਨ ਦਾ ਮਤਲਬ ਇਹ ਨਹੀਂ ਜਿਸ ਤਰ੍ਹਾਂ ਤੁਸੀਂ ਹੁਣ ਤੁਸੀਂ ਇੱਦਾਂ ਦੇ ਕਮੈਂਟ ਕਰਕੇ ਸਾਬਤ ਕਰ ਰਹੇ ਹੋ ਕਿ ਤੁਸੀਂ ਜ਼ਿਆਦਾ ਗੁਣਗਾਨ ਕਰ ਰਹੇ ਹੋ। ਗੁਣਗਾਨ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਮਕਸਦ ਦਿੱਤਾ ਹੈ ਜਾਂ ਸਾਨੂੰ ਇੱਕ ਰਸਤਾ ਦਿੱਤਾ ਹੈ, ਜਿਹੜੀ ਸਾਨੂੰ ਏਕਤਾ ਦਾ ਸਬਕ ਦਿੱਤਾ ਹੈ, ਅਸੀਂ ਉਸ ਏਕਤਾ ਤੇ ਚੱਲੀਏ, ਉਹਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕਰੀਏ। ਜੇ ਕੋਈ ਸਮਾਜ ਵਿਰੋਧੀ ਅਨਸਰ, ਜੇਕਰ ਸਮਾਜ ਵਿਰੋਧੀ ਅਨਸਰ ਕਿਸੇ ਨਾਲ ਕੋਈ ਵਿਤਕਰਾ ਕਰਦਾ ਹੈ ਜਾਤ, ਨਸਲ, ਰੰਗ ਭੇਦ ਦੇ ਆਧਾਰ ਤੇ, ਤਾਂ ਉਹਨੂੰ ਮੂੰਹ ਤੋੜਵਾਂ ਜਵਾਬ ਦਈਏ, ਜਿਵੇਂ ਸਤਿਗੁਰ ਪਾਤਸ਼ਾਹ ਦਿੰਦੇ ਰਹੇ ਨੇ। ਜਿਵੇਂ ਸਤਿਗੁਰ ਪਾਤਸ਼ਾਹ ਡਟ ਕੇ ਕਹਿੰਦੇ ਨੇ ਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗਤ ਸਾਥ ਵੱਡਿਆਂ ਸਿਉ ਕਿਆ ਰੀਸ। ਜੁਰਤ ਕੀਤੀ ਸਤਿਗੁਰਾਂ ਨੇ। ਸਤਿਗੁਰਾਂ ਦਾ ਗੁਣਗਾਨ ਕਰਨਾ ਇਹ ਮਤਲਬ ਨਹੀਂ ਕਿ ਆਪਾਂ ਗਲਤ ਕਮੈਂਟ ਕਰ ਕਰਕੇ ਦੂਸਰਿਆਂ ਨੂੰ ਆਪਣੇ ਆਪ ਨੂੰ ਬੜਾ ਸ਼ੋਅ ਕਰੀਏ। ਸਤਿਗੁਰਾਂ ਦਾ ਗੁਣਗਾਨ ਕਰਨ ਦਾ ਮਤਲਬ ਇਹ ਹੈ ਕਿ ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦਈਏ, ਉਹਨਾਂ ਦੀ ਸੋਚ ਨੂੰ ਅਡੋਪਟ ਕਰਕੇ ਜੀਏ, ਫੇਰ ਕਹਿ ਸਕਦੇ ਹਾਂ ਕਿ ਸਤਿਗੁਰਾਂ ਦਾ ਗੁਣਗਾਨ ਕਰ ਰਹੇ ਹਾਂ।
ਸੋ ਇਹੀ ਪਿਆਰੇ ਅੱਜ ਮੈਂ ਥੋੜ੍ਹੀ ਜਿਹੀ ਵਿਚਾਰ ਆਪ ਜੀ ਨਾਲ ਕਰਨੀ ਸੀ। ਸੋ ਇੱਕ ਵਾਰ ਮੈਂ ਫੇਰ ਬੇਨਤੀ ਕਰਦਾ ਇਸ ਤਰ੍ਹਾਂ ਦੇ ਕਮੈਂਟ ਕਰਨ ਵਾਲਿਆਂ ਨੂੰ ਕਿ ਥੋੜ੍ਹਾ ਬਾਹਲਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਲਓ, ਤੁਹਾਨੂੰ ਪਤਾ ਲੱਗ ਜਾਏ ਕਿ ਇਹ ਕ੍ਰਾਂਤੀ ਕੀ ਹੈ, ਇਹ ਲਹਿਰ ਕੀ ਹੈ। ਇਹਨੂੰ ਆਪਾਂ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਬਾਗ ਹੈ, ਇਹਨੂੰ ਆਪਾਂ ਐਵੇਂ ਸੀਮਤ ਨਾ ਕਰ ਲਈਏ। ਉਹ ਸਿਆਣਿਆਂ ਨੇ ਇੱਕ ਬਹੁਤ ਸੋਹਣੀ ਸਿਆਣੀ ਗੱਲ ਆਖਦੇ ਹੁੰਦੇ ਨੇ ਕਿ ਕਹਿੰਦੇ ਨੇ ਕਿ ਗੁਰੂ ਨਾਨਕ ਪਾਤਸ਼ਾਹ ਦਾ ਜੋ ਸਿੱਖੀ ਦਾ ਬਾਗ ਸੀ ਬਈ ਇਹ ਤੇ ਇੰਨਾ ਮਹਾਨ ਬਾਗ ਸੀ, ਇਹਦੇ ਵਿੱਚ ਸਾਰੀ ਦੁਨੀਆ ਸਮਾ ਜਾਣੀ ਸੀ, ਸਾਰੀ ਦੁਨੀਆ ਸਮਾ ਸਕਦੀ ਸੀ, ਕਿਉਂਕਿ ਐਡਾ ਵੱਡਾ ਫਲਸਫਾ ਗੁਰੂ ਗ੍ਰੰਥ ਸਾਹਿਬ, ਬੇਗਮਪੁਰਾ ਸ਼ਹਿਰ ਕੋ ਨਾਉ, ਐਡਾ ਵੱਡਾ ਫਲਸਫਾ ਦਿੱਤਾ ਸਮਾਜ ਨੂੰ ਏਕਾ ਕਰਨ ਦਾ, ਸਮਾਜ ਨੂੰ ਇੱਕ ਕਰਨ ਦਾ ਐਡਾ ਵੱਡਾ ਫਲਸਫਾ। ਪਰ ਜਿਹੜੇ ਧਰਮ ਦੇ ਅਖੌਤੀ ਠੇਕੇਦਾਰ ਸਨ, ਇਹਨਾਂ ਨੇ ਕਹਿੰਦੇ ਨੇ ਕਿ ਸਾਰਾ ਬਾਗ ਉਜਾੜ ਕੇ ਰੱਖ ਦਿੱਤਾ। ਅਸੀਂ ਹੋਰਾਂ ਨੂੰ ਤੇ ਕੀ ਇਸ ਬਾਗ ਵਿੱਚ ਲੈ ਕੇ ਆਉਣਾ ਸੀ, ਅਸੀਂ ਤਾਂ ਜਿਹੜੇ ਆਪਣੇ ਸੀ ਉਹਨਾਂ ਨੂੰ ਵੀ ਇੱਕ ਕਰਕੇ ਨਹੀਂ ਰੱਖ ਸਕੇ। ਤੇ ਇਹਦਾ ਮੈਂ ਸਭ ਤੋਂ ਵੱਡਾ ਦੋਸ਼ ਪ੍ਰਚਾਰਕਾਂ ਨੂੰ, ਰਾਈਟਰਾਂ ਨੂੰ, ਕਥਾਵਾਚਕਾਂ ਨੂੰ ਦਿੰਦਾ ਹਾਂ, ਕਿਉਂਕਿ ਉਹਨੇ ਇਨਸਾਫ ਨਹੀਂ ਕੀਤਾ, ਉਹਨੇ ਸਹੀ ਤਰੀਕੇ ਨਾਲ ਬਾਣੀ ਨੂੰ ਅੱਗੇ ਨਹੀਂ ਲੈ ਕੇ ਆਂਦਾ, ਚਮਤਕਾਰਾਂ ਵੱਲ ਬਾਣੀ ਨੂੰ ਜ਼ਿਆਦਾ ਤੋਰ ਦਿੱਤਾ। ਜਿਹੜੀ ਕ੍ਰਾਂਤੀਕਾਰੀ ਸੋਚ ਸੀ ਉਹਨੂੰ ਇੱਕ ਪਾਸੇ ਸੁੱਟ ਦਿੱਤਾ, ਰੱਖ ਦਿੱਤਾ। ਸੋ ਇਹੀ ਅੱਜ ਆਪ ਜੀ ਨਾਲ ਬੇਨਤੀਆਂ ਕਰਨੀਆਂ ਸੀ, ਪ੍ਰਵਾਨ ਕਰਨੀਆਂ। ਇੱਕ ਵਾਰ ਫੇਰ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਕਮੈਂਟ ਤੁਹਾਡੇ ਮੇਰੇ ਤੱਕ ਪਹੁੰਚ ਜਾਂਦੇ ਨੇ ਤੇ ਗਾਹੇ ਬਗਾਹੇ ਜਦੋਂ ਮੈਨੂੰ ਸਮਾਂ ਮਿਲਦਾ ਮੈਂ ਪੜ੍ਹਦਾ ਰਹਿੰਦਾ, ਜਦੋਂ ਫਿਰ ਟਾਈਮ ਮਿਲਦਾ ਮੈਂ ਰਿਪਲਾਈ ਵੀ ਕਰਦਾ ਹਾਂ, ਕਿਉਂਕਿ ਮੇਰਾ ਜਿੰਨਾ ਕੁ ਮੇਰੇ ਕੋਲ ਟਾਈਮ ਬਚਦਾ ਹੈ, ਕਿਉਂਕਿ ਤੁਹਾਨੂੰ ਪਤਾ ਵੀ ਬਾਹਰਲੀਆਂ ਕੰਟਰੀਆਂ ਵਿੱਚ ਕਿੰਨੇ ਰੁਝੇਵੇਂ ਹੁੰਦੇ ਨੇ, ਜਿੰਨਾ ਕੁ ਵੀ ਮੇਰੇ ਕੋਲ ਟਾਈਮ ਬਚਦਾ ਹੈ ਤੇ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਕੋਈ ਵਿਚਾਰ ਰਿਕਾਰਡਿੰਗ ਕਰ ਲਵਾਂ, ਕੋਈ ਸਤਿਗੁਰਾਂ ਦੇ ਪ੍ਰਤੀ ਕੋਈ ਨਾ ਕੋਈ ਗੱਲ ਆਪ ਜੀ ਨਾਲ ਸਾਂਝੀ ਕਰ ਲਵਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।